ਇੱਥੇ ਬੱਚੇ ਵੀ ਪਹੁੰਚੇ ਨੇ। ਸਾਥੀਆਂ ਨੇ ਤਕਰੀਬਨ ਗੱਲਬਾਤ ਆ ਉਹ ਕਰ ਦਿੱਤੀ ਹੈਗੀ ਆ। ਤੁਹਾਨੂੰ ਸੁਨੇਹਾ ਹੈ ਕਿ ਇਸ 25 ਜੁਲਾਈ ਨੂੰ ਜਿਹੜਾ ਮਜ਼ਦੂਰਾਂ ਦਾ ਇਕੱਠ ਹੋ ਰਿਹਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨਾ ਤੇ punjab ਨੂੰ ਪੁਲਸੀਆ ਰਾਜ ਜਿਹੜਾ ਬਣਾਇਆ ਜਾ ਰਿਹਾ ਉਹਦੇ ਖਿਲਾਫ ਆਪਾਂ ਪਿੰਡੋਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਭਰ ਕੇ ਜਿਹੜੀਆਂ ਉਹ ਲੈ ਕੇ ਜਾਣੀਆਂ ਹੈਗੀਆਂ। ਸੋ ਤੁਹਾਡੇ ਤੋਂ ਸਾਰਿਆਂ ਤੋਂ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਅੱਗੇ ਦੀ ਅੱਗੇ ਸੁਨੇਹੇ ਲਾ ਕੇ ਹੋਰ ਮਜ਼ਦੂਰਾਂ ਨੂੰ ਵੀ ਜਿਹੜਾ ਉਹ ਤਿਆਰ ਕਰੋਗੇ। ਨਾਲ ਹੀ ਨਾਲ ਸਾਥੀਆਂ ਨੇ ਵੀ ਤੁਹਾਨੂੰ ਲਾਂਭਾ ਦਿੱਤਾ, ਮੈਂ ਵੀ ਤੁਹਾਨੂੰ ਲਾਂਭਾ ਦੇਣਾ ਚਾਹੁੰਦਾ। ਲਾਂਭਾ ਤੁਹਾਡੇ ਸਿਰ ਇਹ ਆ ਕਿ ਅਸੀਂ ਅੱਜ ਨਹੀਂ ਬੜੇ ਲੰਬੇ ਸਮੇਂ ਤੋਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਆ, ਇਕੱਠ ਕਰਦੇ ਆ। ਤੁਸੀਂ ਪਤਾ ਨਹੀਂ ਕਿਹੜੀ ਗੱਲ ਆ, ਕਿਉਂ ਆ, ਕਿਉਂ ਨਹੀਂ ਆਉਣਾ ਚਾਹੁੰਦੇ। ਵਾਰ-ਵਾਰ ਹੋਕੇ ਦਵਾਉਂਦੇ ਆ, ਸਪੀਕਰ ਬੰਨ੍ਹ ਬੰਨ੍ਹ ਕੇ ਦੇਖ ਲਏ। ਤੁਹਾਨੂੰ ਵੀ ਪਤਾ ਕਿ ਅਸੀਂ ਮਜ਼ਦੂਰ ਪਰਿਵਾਰਾਂ ਚੋਂ ਆ, ਸਾਡੇ ਕੋਲੇ ਇੰਨੀ ਪੂੰਜੀ ਹੈ ਨਹੀਂ ਕਿ ਅਸੀਂ ਨਿੱਤ ਰੋਜ਼ ਸਪੀਕਰਾਂ ਦਾ ਕਿਰਾਇਆ ਭਰਦੇ ਫਿਰੀਏ, ਨਿੱਤ ਰੋਜ਼ ਕੁਰਸੀਆਂ ਦਾ ਕਿਰਾਇਆ ਭਰਦੇ ਫਿਰੀਏ। ਇਹ ਤੁਹਾਡੀ ਡਿਊਟੀ ਬਣਦੀ ਸੀ, ਜਦੋਂ ਹੋਕਾ ਆ ਗਿਆ ਗੁਰਦੁਆਰਾ ਸਾਹਿਬ ਤੋਂ, ਤੁਹਾਡੀ ਡਿਊਟੀ ਬਣਦੀ ਸੀ ਕਿ ਤੁਸੀਂ ਇੱਥੇ ਆਪਣੇ ਆਪ ਆਪ ਮੁਹਾਰੇ ਇੱਥੇ ਇਕੱਠੇ ਹੁੰਦੇ। ਦੋ ਤਿੰਨ ਹੋਕੇ ਦਵਾਏ, ਫੇਰ ਵੀ ਸਾਨੂੰ ਘਰੋਂ ਘਰੀ ਜਾਣਾ ਪਿਆ। ਘਰੋਂ ਘਰੀ ਜਾ ਕੇ ਤੁਹਾਨੂੰ ਧੱਕੇ ਨਾਲ ਘਰਾਂ ਚੋਂ ਹਲੂਣੇ ਮਾਰ ਮਾਰ ਕੇ ਲਿਆਉਣਾ ਪਿਆ। ਉਧਰਲੇ ਪਾਸੇ ਵਣ ਵਾਲੇ ਪਾਸੇ ਗਏ, ਉਧਰ ਬੀਬੀਆਂ ਨੂੰ ਕਿਹਾ ਜਾ ਕੇ, ਬੀਬੀਆਂ ਨੇ ਕੋਈ ਗੌਰ ਨਹੀਂ ਕੀਤੀ। ਕੁਛ ਕੁ ਨੌਜਵਾਨ ਸੀਗੇ ਉਹ ਸਾਡੇ ਨਾਲ ਆਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜਿੰਨੇ ਕੁ ਇੱਥੇ ਬੈਠੇ ਆ, ਤੁਹਾਨੂੰ ਬੇਨਤੀ ਆ ਅੱਗੇ ਜਾ ਕੇ ਮਜ਼ਦੂਰਾਂ ਨੂੰ ਇਹ ਸਮਝਾਇਓ ਜੇ ਜਾ ਕੇ ਕਿ ਭਾਈ ਆਪਣੀ ਗੱਲ ਹੁੰਦੀ ਆ, ਮਜ਼ਦੂਰਾਂ ਦੀ ਗੱਲ ਹੁੰਦੀ ਆ, ਇਹਨੂੰ ਸੁਣਨਾ ਚਾਹੀਦਾ। ਸੋ ਮੈਂ ਕੁਛ ਕੁ ਗੱਲ ਇੱਥੇ ਰੱਖਣੀ ਚਾਹੁੰਦਾ, ਜਿਵੇਂ ਕਿ ਸਾਡੇ ਸੰਵਿਧਾਨ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਸਾਡੇ ਦੇਸ਼ ਦੇ ਵਿੱਚ ਸਾਰੇ ਨਾਗਰਿਕ ਬਰਾਬਰ ਆ, ਸਾਰਿਆਂ ਨੂੰ ਬਰਾਬਰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈਗਾ। ਪਰ ਦੇਖਿਆ ਜਾਵੇ ਤਾਂ ਇੱਥੇ ਇੱਕ ਬੰਦਾ ਪਤਾ ਨਹੀਂ ਕਿੰਨੀ ਕੁ ਧਨ ਦੌਲਤ ਇਕੱਠੀ ਕਰੀ ਬੈਠਾ, ਅਰਬਾਂ ਖਰਬਾਂ ਰੁਪਈਆ, ਸਾਰੀ ਧਨ ਦੌਲਤ ਉਹਦੇ ਕੋਲੇ ਇਕੱਠੀ ਹੈਗੀ ਆ। ਤੇ ਇੱਕ ਪਾਸੇ ਉਹ ਲੋਕ ਆ ਜਿਹੜੇ ਕਾਗਜ਼ ਚੁਗਣ ਦੇ ਲਈ ਮਜਬੂਰ ਹੋਏ ਪਏ ਹੈਗੇ। ਇਹ ਤਰਾਸਦੀ ਆ ਸਾਡੇ ਸਮਾਜ ਦੀ। ਜੇ ਜ਼ਮੀਨਾਂ ਦੀ ਗੱਲ ਕਰੀਏ, ਸਾਥੀਆਂ ਨੇ ਵੀ ਪਹਿਲਾਂ ਗੱਲ ਕੀਤੀ ਕਿ ਇੱਥੇ ਕਈ ਲੋਕਾਂ ਦੇ ਕੋਲੇ 100-100 ਕਿੱਲਾ, ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਹੈਗੀ ਆ ਤੇ ਕਈਆਂ ਦੇ ਕੋਲੇ ਇੱਕ ਟੋਟਾ ਵੀ ਜ਼ਮੀਨ ਦਾ ਹੈ ਨਹੀਂਗਾ। ਸੋ ਜ਼ਮੀਨ ਦਾ ਸਵਾਲ ਆ ਜਿਹੜਾ ਉਹ ਸਭ ਤੋਂ ਵੱਡਾ ਏ। ਤੇ ਜਿੱਥੇ ਸੰਵਿਧਾਨ ਇਹ ਗੱਲ ਕਹਿੰਦਾ ਕਿ ਸਾਰੇ ਬਰਾਬਰ ਆ, ਪਰ ਅਸਲ ਤਸਵੀਰ ਆ ਜਿਹੜੀ ਸਾਡੇ ਸਮਾਜ ਦੀ ਇਹ ਆ ਕਿ ਇੱਥੇ ਬਰਾਬਰੀ ਬਰੂਬਰੀ ਕੋਈ ਨਹੀਂ ਹੈਗੀ। ਸਿਰਫ ਤੇ ਸਿਰਫ ਵੋਟਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਬਰਾਬਰ ਕਹਿ ਦਿੱਤਾ ਜਾਂਦਾ, ਤੁਹਾਡੇ ਹੱਥਾਂ ਦੇ ਵਿੱਚ ਪਰਚੀਆਂ ਫੜਾ ਦਿੱਤੀਆਂ ਜਾਂਦੀਆਂ, ਲਓ ਭਾਈ ਸੈੱਟ ਆਓ ਪਰਚੀ ਡੱਬੇ ਦੇ ਵਿੱਚ, ਨੱਪ ਆਓ ਮਸ਼ੀਨ ਦਾ ਬਟਨ, ਤੇ ਤੁਸੀਂ ਇੱਕ ਦਿਨ ਦੇ ਲਈ ਜਿੱਦੇ ਸਰਕਾਰ ਚੁਣਨੀ ਹੁੰਦੀ ਆ ਉਸ ਦਿਨ ਦੇ ਲਈ ਤੁਸੀਂ ਬਰਾਬਰ ਹੁੰਨੇ ਆ। ਜਦੋਂ ਸਰਕਾਰ ਚੁਣੀ ਜਾਂਦੀ ਆ, ਝੂਠੇ ਵਾਅਦੇ ਕਰਕੇ ਕੁਰਸੀਆਂ ਤੇ ਸੱਤਾ ਤੇ ਬਹਿ ਜਾਂਦੇ ਆ, ਉਦੋਂ ਬਾਅਦ ਕੋਈ ਲੋਕਾਂ ਦੀ ਬਾਤ ਨਹੀਂ ਪੁੱਛਦਾ ਹੈਗਾ ਤੇ ਫਿਰ ਲੋਕਾਂ ਕੋਲੇ ਕੋਈ ਅਧਿਕਾਰ ਨਹੀਂ ਹੁੰਦਾ ਕਿ ਜਦੋਂ ਉਹ ਵਾਅਦੇ ਨਹੀਂ ਪੂਰੇ ਕਰਦੇ ਤਾਂ ਉਹਨਾਂ ਨੂੰ ਸੱਤਾ ਤੋਂ ਲਾਹ ਦੇਣ। ਇਹ ਇੱਕ ਤਰ੍ਹਾਂ ਦੀ ਸਾਡੇ ਸਮਾਜ ਦੇ ਵਿੱਚ ਗੈਰ ਬਰਾਬਰੀ ਆ, ਇਹ ਅਮੀਰੀ ਗਰੀਬੀ ਦਾ ਪਾੜਾ, ਇਹ ਜ਼ਮੀਨੀ ਪਾੜਾ ਏ। ਸੋ ਜਿਹਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ, ਉਹ ਜ਼ਮੀਨੀ ਪਾੜੇ ਨੂੰ ਪੂਰਾ ਕਰਨ ਦੇ ਲਈ ਜਿਹੜੇ ਦਲਿਤਾਂ ਕੋਲ, ਬੇਜ਼ਮੀਨੇ ਮਜ਼ਦੂਰਾਂ ਕੋਲ, ਬੇਜ਼ਮੀਨੇ ਕਿਸਾਨਾਂ ਦੇ ਕੋਲ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਜ਼ਮੀਨਾਂ ਵੰਡਾਉਣ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਗੱਲ ਕਰਦੀ ਆ। ਸਾਡੇ ਸਾਥੀਆਂ ਨੇ ਗੱਲ ਕੀਤੀ ਕਿ ਸਾਡੇ ਦੇਸ਼ ਦੇ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਇਹ ਗੱਲ ਦਰਜ ਆ ਕਿ ਇੱਥੇ ਲੈਂਡ ਸੀਜ਼ ਐਕਟ ਆ ਜਿਹੜਾ 1960 ਦੇ ਦਹਾਕੇ ਦੇ ਵਿੱਚ ਸੰਵਿਧਾਨ ਦੇ ਵਿੱਚ ਦਰਜ ਹੋਇਆ, ਜਿਹੜਾ ਕਹਿੰਦਾ ਕਿ ਜਿੱਥੇ ਸਾਲ ਦੇ ਵਿੱਚ 2 ਸਾਲ ਵਿੱਚ ਸਾਲ ਦੇ ਵਿੱਚ ਦੋ ਫਸਲਾਂ ਹੁੰਦੀਆਂ ਹੈਗੀਆਂ, ਪੈਦਾ ਹੁੰਦੀਆਂ, ਉਸ ਏਰੀਏ ਦੇ ਵਿੱਚ 17.5 ਏਕੜ ਤੋਂ 17.5 ਕਿੱਲੇ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਤੇ ਜਿੱਥੇ ਸਾਲ ਦੇ ਵਿੱਚ ਇੱਕ ਵਾਰੀ ਫਸਲ ਪੈਦਾ ਹੁੰਦੀ ਆ ਉੱਥੇ 32 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਪਰ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਇਹ 60 ਦੇ ਦਹਾਕੇ ਦੇ ਵਿੱਚ ਕਾਨੂੰਨ ਬਣਿਆ, ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਮੰਗ ਕਰਦੀ ਆ ਕਿ ਅੱਜ ਸਾਲ ਦੇ ਵਿੱਚ 4-4 ਫਸਲਾਂ ਹੋ ਰਹੀਆਂ, ਇਸ ਕਰਕੇ ਜ਼ਮੀਨ ਦੀ ਹੱਦਬੰਦੀ ਘਟਾ ਕੇ 10 ਕਿੱਲੇ ਕਰ ਦੇਣੀ ਚਾਹੀਦੀ ਆ। ਸੋ ਇਸ ਮੰਗ ਨੂੰ ਲੈ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਲੰਬੇ ਸਾਲਾਂ ਤੋਂ ਸੰਘਰਸ਼ ਲੜ ਰਹੀ ਆ ਕਿ ਇਹ ਜਿਹੜਾ ਕਾਨੂੰਨ ਦਰਜ ਆ ਸਾਡੇ ਸੰਵਿਧਾਨ ਦੇ ਵਿੱਚ, ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ ਤੇ ਬੇਜ਼ਮੀਨੇ ਕਿਸਾਨਾਂ 'ਚ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ ਵੱਧਦੀ ਜ਼ਮੀਨ ਆ, 17.5 ਕਿੱਲੇ ਤੋਂ ਉੱਪਰ ਜ਼ਮੀਨਾਂ ਜਿਨ੍ਹਾਂ ਕੋਲੇ 100-100 ਕਿੱਲੇ ਆ, ਉਹ ਜ਼ਮੀਨਾਂ ਖੋਹ ਕੇ ਮਜ਼ਦੂਰਾਂ ਦੇ ਵਿੱਚ, ਬੇਜ਼ਮੀਨੇ ਕਿਸਾਨਾਂ ਦੇ ਵਿੱਚ ਵੰਡ ਦਿੱਤੀ ਜਾਵੇ। ਤੇ ਨਾਲੋਂ ਨਾਲ ਪੰਚਾਇਤੀ ਜ਼ਮੀਨ ਦੀ ਗੱਲ ਸਾਥੀਆਂ ਨੇ ਪਹਿਲਾਂ ਕਰ ਦਿੱਤੀ ਆ ਕਿ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ ਉਹ ਲੈਣ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਗਰੂਰ ਏਰੀਏ ਦੇ ਵਿੱਚ ਕਾਮਯਾਬ ਹੋ ਚੁੱਕੀ ਆ ਔਰ ਉਹ ਜ਼ਮੀਨਾਂ ਵੰਡਾਈਆਂ ਹੋਈਆਂ। ਪਰ ਹੁਣ ਦੀ ਜਿਹੜੀ ਗੱਲ ਕਰੀਏ, ਸਾਥੀਆਂ ਨੇ ਗੱਲ ਕਰ ਦਿੱਤੀ ਆ, ਮੈਂ ਦੁਬਾਰੇ ਦੁਹਰਾਉਣੀ ਚਾਹੁੰਦਾ, ਕਈ ਇੱਥੇ ਮੇਰੇ ਪਿੰਡ ਵਾਸੀ ਬਜ਼ੁਰਗ ਆ ਜਿਹੜੇ ਮਜ਼ਦੂਰ ਆ ਇੱਥੇ ਦੁਬਾਰੇ ਤੋਂ ਉਦੋਂ ਬਾਅਦ ਆਏ ਹੋਏ ਆ ਕਿ Mazdoor ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ 28 ਫਰਵਰੀ ਨੂੰ ਜਿਹੜਾ ਉੱਥੇ ਜੀਂਦ ਦੇ ਰਾਜੇ ਦੀ ਜ਼ਮੀਨ ਪਈ ਆ, ਉੱਥੇ ਜੀਂਦ ਦੇ ਰਾਜੇ ਦਾ ਜਿਹੜਾ ਉੱਥੇ ਜ਼ਮੀਨ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, 927 ਕਿੱਲੇ ਜ਼ਮੀਨ ਆ। ਉਹਨਾਂ ਨੇ ਉੱਥੇ ਪਿਛਲੀ 28 ਫਰਵਰੀ ਨੂੰ ਉੱਥੇ ਚਿਰਾਗ ਜਗਾ ਕੇ ਇਹ ਦਾਅਵਾ ਕੀਤਾ ਸੀਗਾ ਕਿ ਇਹ ਜ਼ਮੀਨ ਸਾਡੀ ਆ, ਇਹਦੀ ਅਸੀਂ ਵਾਹੀ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਵੱਡਾ ਕਾਫਲਾ ਲੈ ਕੇ ਇੱਥੇ ਕਬਜ਼ਾ ਕਰਾਂਗੇ। ਜਦੋਂ 20 ਮਈ ਨੂੰ ਮਜ਼ਦੂਰ ਕਾਫਲੇ ਬੰਨ੍ਹ ਕੇ ਵੱਖੋ ਵੱਖਰੇ ਪਿੰਡਾਂ 'ਚੋਂ ਪੂਰੇ punjab ਭਰ ਦੇ ਵਿੱਚੋਂ ਉੱਥੇ ਗਏ ਤਾਂ ਪੁਲਿਸ ਨੇ ਰਾਹਾਂ ਦੇ ਵਿੱਚੋਂ ਘੇਰ ਘੇਰ ਕੇ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ। 800 ਮਜ਼ਦੂਰਾਂ ਨੂੰ ਹੁਣ ਤੱਕ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ। ਜਦੋਂ ਜੇਲ੍ਹਾਂ ਵਿੱਚੋਂ ਥਾਂ ਘਟ ਗਈ ਤਾਂ ਇੱਕ ਵੱਡਾ ਪੈਲਸ ਬੁੱਕ ਕਰਕੇ ਤੂੜੀ ਦੇ ਵਾਂਗੂ ਮਜ਼ਦੂਰ ਆ ਜਿਹੜੇ ਉਹ ਨੂੜ ਦਿੱਤੇ ਹੈਗੇ ਆ। ਇਹ ਹਾਲਤ ਆ ਸਾਡੇ ਸਮਾਜ ਦੀ, ਇੱਥੋਂ ਦੀ ਪੁਲਿਸ ਦੀ, ਇੱਥੋਂ ਦੀ ਪ੍ਰਬੰਧ ਦੀ। ਜਿਹੜਾ ਭਗਵੰਤ ਮਾਨ ਸੰਸਦ ਦੇ ਵਿੱਚ ਐਮਪੀ ਹੁੰਦਾ ਸੀ, ਸਰਕਾਰ ਵਿੱਚ ਆਉਣ ਤੋਂ ਪਹਿਲਾਂ ਸੰਸਦ ਦੇ ਵਿੱਚ ਖੜਾ ਹੋ ਕੇ ਕਹਿੰਦਾ ਹੁੰਦਾ ਸੀ, ਇਨਕਲਾਬੀ ਸੰਤ ਰਾਮ ਉਦਾਸੀ ਜੀ ਹੋਰਾਂ ਦਾ ਗੀਤ ਗਾਉਂਦਾ ਹੁੰਦਾ ਸੀ ਕਿ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪਰ ਅੱਜ ਜਦੋਂ ਉਹ ਸੱਤਾ ਵਿੱਚ ਆ ਗਿਆ ਤਾਂ ਉਹ ਕਹਿ ਰਿਹਾ ਕਿ ਅਸੀਂ ਇਸ ਸੂਰਜ ਨੂੰ ਕੰਮੀਆਂ ਦੇ ਵਿਹੜੇ ਵਿੱਚ ਚੜ੍ਹਨ ਤੋਂ ਪਹਿਲਾਂ ਡੁਬੋ ਦਿਆਂਗੇ। ਸੋ ਅੱਜ ਮਜ਼ਦੂਰਾਂ ਨੂੰ ਕਿਸ ਤਰੀਕੇ ਦੇ ਨਾਲ ਨੱਪ ਰਹੇ, ਉਹਨਾਂ ਦਾ ਕੋਈ ਵੀ ਸੰਘਰਸ਼ ਆ ਜਿਹੜਾ ਉਹ ਕਹਿੰਦੇ ਅਸੀਂ ਕਾਮਯਾਬ ਨਹੀਂ ਹੋਣਾ, ਪੁਲਿਸੀਆ ਰਾਜ ਇੱਥੇ ਲਾਗੂ ਕਰ ਦਿੱਤਾ ਹੈਗਾ। ਸੋ ਸਾਡੇ ਵੀ ਇੱਥੇ ਫਰੀਦਕੋਟ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਮੀਨ ਪਈ ਹੈਗੀ ਆ। ਸੋ ਜ਼ਮੀਨ ਦਾ ਸਵਾਲ ਆ, ਸਾਥੀਆਂ ਨੇ ਗੱਲ ਕੀਤੀ, ਰੁਜ਼ਗਾਰ ਦਾ ਸਵਾਲ ਆ। ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ, ਆਪਾਂ ਵੀ, ਬਾਪੂ ਜੀ ਗੱਲ ਸੁਣ ਲਿਓ, ਆਪਾਂ ਵੀ ਇੱਧਰਲੇ ਪਾਸੇ ਜਿਹੜਾ ਲਹਿਰ ਬਣਾ ਸਕਦੇ ਆ। ਜ਼ਮੀਨਾਂ ਜਿਹੜੀ ਪਈ ਹੈਗੀ ਆ ਬਹੁਤ ਸਾਰੇ ਕਿੱਲੇ, ਸੈਂਕੜੇ ਕਿੱਲੇ, ਆਪਾਂ ਵੀ ਉਹ ਜ਼ਮੀਨ ਸੰਗਰੂਰ ਏਰੀਏ ਵਿੱਚ ਜਿਵੇਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਸ ਵੇਲੇ ਸੰਘਰਸ਼ ਕਰਕੇ ਜ਼ਮੀਨਾਂ ਵੰਡ ਰਹੀ ਹੈਗੀ ਆ ਮਜ਼ਦੂਰਾਂ ਦੇ ਵਿੱਚ, ਆਪਾਂ ਵੀ ਇੱਥੇ ਲਹਿਰ ਖੜੀ ਕਰਕੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਦੇ ਵਿੱਚ ਜ਼ਮੀਨਾਂ ਵੰਡ ਸਕਦੇ ਆ। ਪਰ ਇਹ ਤਾਂ ਹੋ ਸਕਦਾ ਜੇ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਓਗੇ, ਘਰ ਦੇ ਖੂਹ ਦੇ ਡੱਡੂ ਨਾ ਬਣੋਗੇ। ਤੁਸੀਂ, ਅਸੀਂ ਵਾਰ-ਵਾਰ ਆਉਂਦੇ ਹਾਂ, ਤੁਸੀਂ ਘਰਾਂ ਚੋਂ ਨਹੀਂ ਨਿਕਲਦੇ, ਲਾਂਭਾ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਮੁਕਤੀ ਹੋ ਸਕੇ, ਤੁਹਾਨੂੰ ਇਹ ਦਿਹਾੜੀਆਂ ਰੋਜ਼-ਰੋਜ਼ ਦਿਹਾੜੀਆਂ ਕਰਕੇ ਅੱਕ ਚੁੱਕੇ ਹੋ, ਹੰਭ ਚੁੱਕੇ ਹੋ, ਇਹਦੇ ਤੋਂ ਛੁਟਕਾਰਾ ਮਿਲ ਸਕੇ ਤਾਂ ਤੁਹਾਨੂੰ ਇਕੱਠੇ ਹੋਣਾ ਪਊਗਾ, ਇਕਜੁੱਟ ਹੋਣਾ ਪਊਗਾ। ਅਸੀਂ ਲਾਂਭੇ ਦਿੰਨੇ ਆ ਕਿ ਕਿਸਾਨਾਂ ਨੇ ਆਪਦੇ ਮਸਲੇ ਹੱਲ ਕਰਾ ਲਏ। ਮਸਲੇ ਕਿਉਂ ਹੱਲ ਕਰਾਏ ਆ? ਕਿਉਂਕਿ ਉਹ ਇਕੱਠੇ ਹੋ ਜਾਂਦੇ ਆ, ਇਕੱਠੇ ਹੋ ਕੇ ਆਪਦੇ ਮਸਲਿਆਂ ਤੇ ਲੜਦੇ ਆ, ਸਰਕਾਰ ਦਾ ਨਾਸੀ ਧੂੰਆਂ ਕਢਾ ਕੇ ਰੱਖਦੇ ਆ, ਉਹ ਆਪਦੇ ਮਾਮਲੇ ਤਾਂ ਹੱਲ ਕਰਾ ਲੈਂਦੇ ਆ। ਪਰ ਅਸੀਂ ਸਿਰਫ ਕਿਸਾਨਾਂ ਨੂੰ ਕੋਸਦੇ ਰਹਿੰਦੇ ਆ। ਕਿਸਾਨਾਂ ਨੂੰ ਕੋਸਣਾ ਨਹੀਂ ਚਾਹੀਦਾ, ਕਿਸਾਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਕਿਸਾਨ ਲੜਦੇ ਆ, ਆਪਦੇ ਹੱਕ ਲੈਂਦੇ ਆ। ਪਰ ਅਸੀਂ ਘਰਾਂ ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ ਤੇ ਅਸੀਂ ਉੱਥੇ ਦੇ ਉੱਥੇ ਹੀ ਆ। ਬੇਸ਼ੱਕ ਸਾਡੇ ਕੋਲੇ ਜ਼ਮੀਨਾਂ ਹੈ ਨਹੀਂ, ਬੇਸ਼ੱਕ ਰੁਜ਼ਗਾਰ ਦਾ ਸਵਾਲ, ਅਸੀਂ ਤੰਗ ਆ, ਪਰ ਤੰਗੀ ਫੇਰ ਹੀ ਤੰਗੀ ਤੋਂ ਮੁਕਤੀ ਪਾਈ ਜਾ ਸਕਦੀ ਹੈ ਜੇ ਅਸੀਂ ਲੜਾਂਗੇ। ਸਾਡੀ ਮੁਕਤੀ ਦਾ ਰਾਹ ਇਹੀ ਹੈ ਜੇ ਅਸੀਂ ਇਕੱਠੇ ਹੋਈਏ, ਮਜ਼ਦੂਰ ਜਥੇਬੰਦੀ ਚੁਣੀਏ, ਨੌਜਵਾਨ ਜਥੇਬੰਦੀ ਚੁਣੀਏ, ਜਥੇਬੰਦੀ ਚੁਣ ਕੇ ਤੇ ਆਪਾਂ ਆਪਦੇ ਜਿਹੜਾ ਮਸਲਿਆਂ ਦਾ ਹੱਲ ਕਰ ਸਕੀਏ। ਨਾਲੋਂ ਨਾਲ ਤੁਹਾਨੂੰ ਇੱਕ ਬੇਨਤੀ ਹੋਰ ਆ ਕਿ ਇਸੇ 25 ਤਰੀਕ ਨੂੰ ਨਰੇਗਾ ਦਾ ਇਕੱਠ ਵੀ ਹੋਣ ਜਾ ਰਿਹਾ ਫਰੀਦਕੋਟ ਦੇ ਵਿੱਚ। ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜਾ ਦਿਹਾੜੀ ਵਧਾਉਣ ਦੀ ਗੱਲ ਉਹ ਗਲਤ ਆ ਜਾਂ ਨਰੇਗਾ ਦੇ ਇਕੱਠ ਤੇ ਨਹੀਂ ਜਾਣਾ ਚਾਹੀਦਾ, ਜਾਣਾ ਚਾਹੀਦਾ, ਪਰ ਉਹਦੇ ਤੋਂ ਵੱਡਾ ਸਵਾਲ, ਦਿਹਾੜੀ ਵਧਾਉਣ ਤੋਂ ਵੱਡਾ ਸਵਾਲ ਆ ਜ਼ਮੀਨ ਦਾ ਸਵਾਲ, ਸਾਡੇ ਹੱਕਾਂ ਦਾ ਸਵਾਲ, ਧਰਨੇ ਲਾਉਣ ਦਾ ਸਵਾਲ। ਜੇ ਧਰਨੇ ਲਾਉਣ ਦਾ ਹੱਕ ਨਾ ਰਿਹਾ ਸਾਡੇ ਕੋਲੇ, ਫਿਰ ਅਸੀਂ ਨਰੇਗਾ ਦਾ ਇਕੱਠ ਕਿਵੇਂ ਕਰ ਲਾਂਗੇ?
ਇਸ ਕਰਕੇ ਜ਼ਰੂਰੀ ਆ ਸੰਗਰੂਰ ਵਾਲੇ ਇਕੱਠ ਦੇ ਵਿੱਚ ਜਾਣਾ। ਸੋ ਅਸੀਂ ਇਹ ਨਹੀਂ ਕਹਿੰਦੇ ਕਿ ਨਾ ਜਾਇਓ, ਵੰਡ ਕੇ ਜਾ ਵੜਿਓ, ਅੱਧੇ ਉੱਧਰ ਜਾ ਵੜਿਓ, ਅੱਧੇ ਇੱਧਰ ਜਾ ਵੜਿਓ। ਸੋ ਬੇਨਤੀ ਇਹ ਆ ਕਿ ਵੱਡੀ ਗਿਣਤੀ ਦੇ ਵਿੱਚ ਐਸ 25 ਤਰੀਕ ਨੂੰ ਪਿੰਡੋਂ ਬੱਸਾਂ ਭਰ ਕੇ ਸੰਗਰੂਰ ਆ ਜਿਹੜਾ ਉਹ ਚੱਲੀਏ, ਤੁਹਾਡੇ ਤੋਂ ਇਹੀ ਆਸ ਆ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਸੁਣੀ।